ਪਰਮੇਸ਼ਵਰ ਉਹਦੇ ਨਾਲ ਹੁੰਦੇ ਆ। ਚਾਹੇ ਕੋਈ ਫੈਮਿਲੀ ਦਾ ਮੈਂਬਰ ਤੁਹਾਡੇ ਨਾਲ ਹੋਵੇ ਨਾ ਹੋਵੇ, ਪਰ ਜੇ ਤੁਸੀਂ ਖੁਦਾ ਦੇ ਨਾਲ ਚੱਲਦੇ ਪਏ ਹੋ ਤੇ ਇੱਕ ਦਿਨ ਐਸਾ ਆ ਜਾਏਗਾ ਕਿ ਖੁਦਾ ਤੁਹਾਨੂੰ ਬੁਲੰਦੀਆਂ ਤੇ ਲੈ ਕੇ ਜਾਵੇਗਾ। ਮੈਂ ਆਪਣੀ ਫੈਮਿਲੀ ਦੇ ਵਿੱਚੋਂ ਇਕੱਲੀ ਹੀ ਪਰਮੇਸ਼ਵਰ ਨੂੰ ਮੰਨਣ ਵਾਲੀ ਸੀਗੀ ਔਰ ਕਈ ਵਾਰ ਇਸ ਤਰ੍ਹਾਂ ਦੇ ਮਜ਼ਾਕ, ਇਸ ਤਰ੍ਹਾਂ ਦੀਆਂ ਗੱਲਾਂ ਅਹ, ਪਰਮੇਸ਼ਵਰ ਦੇ ਨਾਂ ਤੇ ਮੇਰੇ ਨਾਲ ਹੁੰਦੀਆਂ ਸੀਗੀਆਂ, ਪਰ ਅੰਦਰੋਂ ਦਿਲ ਦੁਖੀ ਹੁੰਦਾ ਸੀ, ਪਰ ਬਾਹਰੋਂ ਫਿਰ ਵੀ ਅਸੀਂ ਮੁਸਕਰਾਉਂਦੇ ਰਹਿੰਦੇ ਸੀ ਕਿ ਪਰਮੇਸ਼ਵਰ, ਅਸੀਂ ਮਹਾਨ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ, ਜ਼ਿੰਦਾ ਪਰਮੇਸ਼ਵਰ ਦੀ, ਕੋਈ ਮੁਰਦਾ ਪਰਮੇਸ਼ਵਰ ਨਹੀਂ ਆ ਜਿਹੜਾ ਸਾਨੂੰ ਦੇਖੇ ਨਾ ਔਰ ਜਿਹੜਾ ਸਾਡੇ ਉੱਤੇ ਨਿਗਾਹ ਨਾ ਲਾਵੇ। ਸਾਡਾ ਖੁਦਾ ਸਾਡੇ ਵੱਲ ਦੇਖਦਾ, ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਦਾ। ਅੱਜ ਦੇਖੋ ਪਰਮੇਸ਼ਵਰ ਨੇ ਕਿਸ ਬੁਲੰਦੀਆਂ ਉੱਤੇ ਇੱਜ਼ਤ ਮਾਨ ਵਾਲਾ ਅਹੁਦਾ ਦਿੱਤਾ ਪਰਮੇਸ਼ਵਰ ਨੇ, ਔਰ ਪਰਮੇਸ਼ਵਰ ਨੇ ਕਿਹਾ, ਤੂੰ ਬਚ ਤੇ ਤੇਰਾ ਘਰਾਨਾ ਬਚਾਇਆ ਜਾਵੇਗਾ, ਪੂਰਾ ਘਰਾਨਾ, ਘਰ ਘਰਾਣੇ ਤੱਕ।